ਤੁਸੀਂ ਕੌਣ ਹੋ ਜੀ ਦਾ?
ਪੰਚਾਇਤ ਦੇ ਨਾਲ
ਪੰਚਾਇਤ ਦੇ ਨਾਲ ਹੀ ਹੋ ਸਾਰੇ। ਤੁਹਾਡਾ ਸਭ ਦਾ ਕੀ ਕਹਿਣਾ? ਤੁਸੀਂ ਦੇਖੋ, ਸਿਆਣੇ ਬੰਦੇ ਹੋ ਪਿੰਡ ਦੇ।
ਹਾਂਜੀ।
ਜਦੋਂ ਪਤਾ ਚਾਰ ਸਾਲ ਤੋਂ ਤੁਹਾਨੂੰ ਪਤਾ ਵੀ ਆਹ ਗੱਲ ਚੱਲੀ ਜਾ ਰਹੀ ਹੈ, ਹੈਨਾ? ਸਮਾਜ ਦੇ ਅੰਦਰ ਕਹਿੰਦੇ ਨੇ ਗੁਆਂਢੀ ਸਾਡਾ ਇੱਕ ਪਿੰਡ ਸਾਡਾ ਪੂਰਾ ਪਰਿਵਾਰ ਹੁੰਦਾ, ਔਰ ਅਗਰ ਉਸ ਪਰਿਵਾਰ ਦੇ ਅੰਦਰ ਇੱਕ ਵੀ ਬੰਦਾ ਕੋਲ ਹੋ ਜਾਂਦਾ, ਕੋਈ ਬਿਮਾਰ ਹੈ, ਠਮਾਰ ਹੈ, ਕਿਸੇ ਰੋਟੀ ਨਹੀਂ ਖਾਧੀ, ਕੋਈ ਦੁੱਖ ਤਕਲੀਫ ਹੈ, ਸਭ ਤੋਂ ਪਹਿਲਾਂ ਜਾ ਕੇ ਆਪਣੇ ਪੰਚ ਸਰਪੰਚ ਕੱਢਦੇ ਨੇ।
ਹਾਂਜੀ।
ਸਹੀ ਹੈ।
ਠੀਕ ਹੈ, ਤਾਂ ਹੀ ਉਹ ਚੁਣਦੇ ਨੇ ਤੁਹਾਨੂੰ ਸਾਰਿਆਂ ਨੂੰ। ਪਰ ਤੁਸੀਂ ਚਾਰ ਸਾਲ ਤੋਂ ਇਹ ਗੱਲ ਪਤਾ ਹੋਣ ਦੇ ਬਾਵਜੂਦ ਵੀ ਚੁੱਪ ਰਹੇ। ਬੱਚੇ ਵੀ।
ਮੈਂ ਮੈਂ ਮੰਨਦਾ ਵੀ ਇਹ ਤੋਂ ਗਲਤੀ ਹੋਈ ਹੈ ਜੀ, ਲੇਕਿਨ ਉਹਦੀ ਮੈਂ ਸਾਰੇ ਸਰਪੰਚ ਦੇ ਸਾਰੀ ਮੈਂ ਮੈਂ ਆਪਣੀ ਮਾਂ ਦੀ ਜ਼ਿੰਮੇਵਾਰੀ ਮੈਂ ਖੁਦ ਲੈਤੀ ਹੈ ਜੀ।
ਉਹ ਮਾਂ ਨੇ ਵੀ ਕਿਸੇ ਟਾਈਮ ਆਈ ਪਾਲਿਆ ਤੁਹਾਨੂੰ ਕਿਵੇਂ ਬੱਚਿਆਂ ਖਾਤਰ ਕਹਿਣੇ ਹੋ।
ਕੱਲ ਨੂੰ ਮੈਡਮ ਜੀ ਇਦਾਂ ਦੀ ਕੋਈ ਕੰਪਲੇਂਟ ਆਉਂਦੀ ਹੈ, ਇਹ ਤੋਂ ਆਉਂਦੀ ਹੈ, ਮੈਂ ਖੁਦ ਦੀ ਬਾਂਹ ਫੜ ਕੇ ਉਹ ਕਰ ਦੂੰਗਾ ਵੀ ਆਹ ਲੈ ਜਾਓ ਜੀ ਇਹਨੂੰ। ਮੈਂ ਬਸ ਮੈਡਮ ਇੱਕ ਵਾਰੀ ਮੇਰੇ ਬੱਚਿਆਂ ਕਰਕੇ ਬਸ
ਅਸੀਂ ਮੈਮ ਥੋੜਾ ਜਿਹਾ ਨਾ ਇੱਕ।
ਇਹੀ ਸਾਰਾ ਕੁਝ ਉਦੋਂ ਵੀ ਕਰ ਲੈਣਾ ਚਾਹੀਦਾ ਸੀ ਤੁਹਾਨੂੰ।
ਹੱਥ ਬੰਨ ਰਿਹਾ।
ਮੈਂ ਹਰ ਇੱਕ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਕਿ ਪਿੰਡ ਦੇ ਅੰਦਰ ਜੇ ਕੋਈ ਇਹੋ ਜਿਹੀ ਗਲਤੀ ਹੁੰਦੀ ਹੈ, ਪੰਚ ਸਰਪੰਚ ਨੂੰ ਸਭ ਤੋਂ ਪਹਿਲਾਂ ਖੜੇ ਹੋਣਾ ਚਾਹੀਦਾ।
ਠੀਕ ਹੈ।